ਜੀ ਸਤਿ ਸ੍ਰੀ ਅਕਾਲ, ਮੈਂ ਦੀਪਾ Brar, ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਅੱਜ ਸਾਡੇ ਨਾਲ ਡਾਕਟਰ ਸਤਵੀਰ ਸਿੰਘ ਮਿਰਜ਼ੇਕੇ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਨੇ, ਉਹਨਾਂ ਨਾਲ ਆਪਾਂ ਪਾਰਟੀ ਬਾਰੇ ਗੱਲਬਾਤ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਤੇ ਤੁਹਾਡੇ ਚੈਨਲ ਦਾ, ਜਿਹੜਾ ਤੁਸੀਂ ਅੱਜ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਮੇਰੇ ਇੱਥੇ ਗ੍ਰਹਿ ਵਿਖੇ ਆਏ ਹੋ। ਤੁਸੀਂ ਅਤੇ ਤੁਹਾਡਾ ਚੈਨਲ ਜਿਹੜਾ ਇੰਡੀਅਨ ਟੀਵੀ ਨਿਊਜ਼ ਪੰਜਾਬ ਆ, ਉਹਨਾਂ ਦਾ ਧੰਨਵਾਦੀ ਆ। ਮੇਰਾ ਰੋਮ ਰੋਮ ਧੰਨਵਾਦੀ ਹੈ ਕਿ ਤੁਸੀਂ ਹਮੇਸ਼ਾ ਪੰਜਾਬ ਦੀ ਆਵਾਜ਼ ਚੱਕਦੇ ਰਹਿੰਦੇ ਹੋ।
ਜੀ ਡਾਕਟਰ ਸਾਹਿਬ, ਜਿਵੇਂ ਆਪਣੇ ਫਿਰੋਜ਼ਪੁਰ ਦਿਹਾਤੀ ਤੋਂ ਤੁਸੀਂ ਇੱਕ ਮੁੱਖ ਬੁਲਾਰੇ ਵਜੋਂ ਨਿਯੁਕਤ ਕੀਤੇ ਹੋ ਪਾਰਟੀ ਵੱਲੋਂ, ਕੀ ਤੁਹਾਨੂੰ ਲੱਗਦਾ ਕਿ ਫਿਰੋਜ਼ਪੁਰ ਜਿਹੜੀ ਆ ਆਪਣੀ ਦਿਹਾਤੀ ਆ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਹੈ?
ਹਾਂਜੀ। ਬਿਲਕੁਲ ਬਿਲਕੁਲ ਪੱਤਰਕਾਰ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਹੜੇ ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਖਿਲਾਫ ਬਾਗੀ ਧੜਾ ਇੱਕ ਖੜਾ ਹੋਇਆ ਹੈ। ਸਿੱਧੀ ਸਿੱਧੀ ਜਿਹੀ ਗੱਲ ਦੱਸ ਦਿੰਦਾ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਭਾਜਪਾ ਕਰ ਰਹੀ ਆ। ਸੋ ਉਹ ਭਾਜਪਾ ਦੇ ਹੱਥ ਤੇ ਚੜ੍ਹ ਕੇ ਬਾਗੀ ਧੜਾ ਜਿਹੜਾ ਉਹ ਸਮੇਂ-ਸਮੇਂ ਤੇ ਜਿਹੜਾ ਵਿਰੋਧ ਕਰਦਾ ਰਹਿੰਦਾ ਹੈ। ਸੋ ਮੈਂ ਜੇ ਗੱਲ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਜ਼ਿਲ੍ਹਾ ਪ੍ਰਧਾਨ ਸਰਦਾਰ ਚਮਕੌਰ ਸਿੰਘ ਟਿੱਬੀ ਜਥੇਦਾਰ ਸਾਹਿਬ ਤੇ ਹਲਕਾ ਫਿਰੋਜ਼ਪੁਰ ਦਿਹਾਤੀ ਦੇ ਜਿਹੜੇ ਸਾਬਕਾ ਐਮਐਲਏ ਸਰਦਾਰ ਜੋਗਿੰਦਰ ਸਿੰਘ ਜੀ ਜਿੰਦੂ ਆ ਤੇ ਹਲਕਾ ਇੰਚਾਰਜ ਫਿਰੋਜ਼ਪੁਰ ਦਿਹਾਤੀ ਤੇ ਉਹਨਾਂ ਦੇ ਫਰਜ਼ੰਦ ਆ ਜਿਹੜੇ ਕੋਰ ਕਮੇਟੀ ਮੈਂਬਰ ਸਰਦਾਰ ਸੁਰਿੰਦਰ ਸਿੰਘ ਜੀ ਬੱਬੂ ਯੂਥ ਅਕਾਲੀ ਦਲ, ਸਮੇਂ-ਸਮੇਂ ਨਾਲ ਉਹ ਹਲਕੇ ਤੇ ਯੂਥ 'ਚ ਜੁੜੇ ਰਹਿੰਦੇ ਆ। ਸੋ ਮੈਂ ਤੁਹਾਨੂੰ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨਾਲ, ਯੂਥ ਵੱਲੋਂ ਅਤੇ ਜੋ ਮੇਰੇ ਬੌਸ ਆ ਜਾਂ ਮੇਰੇ ਗੁਰੂ ਆ ਰਾਜਨੀਤੀ ਦੇ ਵਿੱਚ ਸਰਦਾਰ ਜੋਗਿੰਦਰ ਸਿੰਘ ਜੀ ਜਿੰਦੂ ਵੱਲੋਂ ਠੋਕ ਕੇ ਕਹਿੰਦੇ ਆ ਕਿ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਖੜੇ ਆ, ਤਾਂ ਕਿ ਅਸੀਂ ਬਾਦਲ ਸਾਹਿਬ ਨੇ ਹਮੇਸ਼ਾ ਮੈਂਬਰ ਪਾਰਲੀਮੈਂਟ ਫਿਰੋਜ਼ਪੁਰ ਰਹੇ ਆ ਤਾਂ ਉਹਨਾਂ ਨੇ ਆਪਣੇ ਵਰਕਰਾਂ ਦੀ ਕਦੇ ਬਾਂਹ ਨਹੀਂ ਛੱਡੀ। ਸੋ ਮੈਂ ਜ਼ਿਲ੍ਹੇ ਫਿਰੋਜ਼ਪੁਰ ਵੱਲੋਂ ਵੀ ਪੂਰਨ ਵਿਸ਼ਵਾਸ ਦਿਵਾਉਂਦੇ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ।
ਜਿੱਦਾਂ ਹੁਣ ਆਪਾਂ ਦੇਖਦੇ ਹਾਂ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਵਿੱਚ ਬਹੁਤ ਹੀ ਜ਼ਿਆਦਾ ਹੁੱਲੜਬਾਜ਼ੀ ਹੋਈ ਪਈ ਹੈ ਜੀ, ਬਾਗੀ ਧੜੇ ਵੀ ਵਿੱਚ ਖੜੇ ਹੋ ਰਹੇ, ਇਹ ਕਿਉਂ ਹੋ ਰਹੇ?
ਦੇਖੋ ਜੀ, ਸਿੱਧਾ ਸਿੱਧਾ ਮਸਲਾ ਹੈ। ਜੇ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਗੱਲ ਕਰਾਂ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਦੀ, ਪਿਛਲੇ ਦਿਨੀ ਤੁਸੀਂ ਸਮੇਂ ਦੇ ਵਿੱਚ ਵੇਖਿਆ ਹੋਊਗਾ ਕੜਕਦੀ ਧੁੱਪ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਜੀ। 4 ਮਹੀਨੇ ਉਹ ਪੰਜਾਬ ਦੇ ਵਿੱਚ ਰਹੇ। ਪੰਜਾਬ ਦੇ ਵਿੱਚ 4 ਮਹੀਨੇ ਰਹਿ ਕੇ ਉਹਨਾਂ ਨੇ ਆਪਣੇ ਪਰਿਵਾਰ ਦਾ ਮੂੰਹ ਨਹੀਂ ਦੇਖਿਆ। ਇੱਕੋ ਇੱਕ ਉਹਨਾਂ ਦੀ ਮੇਨ ਸੋਚ ਸੀਗੀ ਕਿ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ ਜੋ ਸਜ਼ਾਵਾਂ ਭੁਗਤ ਚੁੱਕੇ ਆ। ਦੂਜਾ ਉਹਨਾਂ ਨੂੰ ਇਹ ਸੀਗਾ ਕਿ ਪੰਜਾਬ ਦੇ ਵਿੱਚ ਜੋ ਕਾਲੇ ਕਾਨੂੰਨ ਭਾਜਪਾ ਵੱਲੋਂ ਕੇਂਦਰ ਸਰਕਾਰ ਵੱਲੋਂ ਬਣਾਏ ਗਏ ਆ, ਕਿਸਾਨਾਂ ਨੂੰ ਉਹਨਾਂ ਨੇ ਸ਼ਹੀਦ ਕਰ ਦਿੱਤਾ, 850 ਦੇ ਕਰੀਬ ਉੱਪਰ ਭਾਵੇਂ ਚਲੇ ਗਏ ਹੁਣ ਤੇ ਸ਼ਹੀਦ ਹੋ ਗਏ ਕਿਸਾਨ ਸਾਡੇ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਨੂੰ ਮਨਾਉਣ ਲਈ।
ਨਹੀਂ ਡਾਕਟਰ ਸਾਹਿਬ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਬਾਰੇ, ਉਹ ਤਾਂ ਬੰਦੀ ਸਿੰਘ ਉਦੋਂ ਵੀ ਜੇਲ੍ਹਾਂ ਦੇ ਵਿੱਚ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਸੀ, ਉਦੋਂ ਉਹਨਾਂ ਨੇ ਕਿਉਂ ਨਹੀਂ ਆਵਾਜ਼ ਉਠਾਈ ਬੰਦੀ
ਤੇ ਆਵਾਜ਼ ਉਠਾਉਂਦੇ ਰਹੇ ਆ ਜੀ ਸਮੇਂ-ਸਮੇਂ ਤੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਸੁਖਬੀਰ ਸਿੰਘ ਬਾਦਲ ਸਾਹਿਬ ਜਾਂ ਸ਼੍ਰੋਮਣੀ ਸਾਡੀ ਪ੍ਰਬੰਧਕ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਜਥੇਦਾਰ ਸਾਹਿਬ ਸਮੇਂ-ਸਮੇਂ ਤੇ ਆਵਾਜ਼ਾਂ ਉਠਾਉਂਦੇ ਰਹੇ ਆ।
ਪੰਜ
ਇਹ ਕਰਕੇ ਤਾਂ ਅਸੀਂ ਜੀ ਦੇਖੋ, ਇਸੇ ਕਰਕੇ ਤਾਂ ਅਸੀਂ ਪੰਜਾਬ ਦੇ ਵਿੱਚੋਂ ਭਾਜਪਾ ਨਾਲੋਂ ਨਾਤਾ ਹੀ ਤੋੜ ਲਿਆ।
ਇਹ 5 ਸਾਲ ਬਾਦਲ ਸਾਹਿਬ ਵੀ ਮੁੱਖ ਮੰਤਰੀ ਰਹੇ ਆ।
ਬਿਲਕੁਲ ਜੀ।
ਕਿ ਉਦੋਂ ਵੀ ਉਹ ਬੰਦੀ ਸਿੰਘ ਰਿਹਾ ਤਾਂ ਹੋ ਸਕਦੇ ਸੀ ਨਹੀਂ? ਹੁਣ ਆਪਾਂ ਆਵਾਜ਼ ਉਠਾ ਰਹੇ ਹਾਂ ਬੰਦੀ ਸਿੰਘਾਂ ਰਿਹਾ ਕਰਾਉਣ ਬਾਰੇ।
ਦੇਖੋ ਜੀ, ਮੈਂ ਤੁਹਾਨੂੰ ਇੱਕੋ ਗੱਲ ਦੱਸ ਦਿੰਦਾ ਕਿ ਪੰਜਾਬ ਦੇ ਵਿੱਚ ਪੰਜਾਬ ਵਾਲੇ ਆ ਜਿਹੜੇ ਉਹ ਬੰਦੀ ਸਿੰਘ ਨੂੰ ਰਿਹਾ ਨਹੀਂ ਕਰ ਸਕਦੇ। ਇਹ ਕੇਂਦਰ ਦਾ ਮਸਲਾ ਹੈ, ਜਿਹੜਾ ਕੇਂਦਰ ਤੋਂ ਜਿਹੜਾ ਉੱਥੋਂ ਬੰਦੀ ਸਿੰਘ ਹੈ। ਪੰਜਾਬ ਦੀ ਇਹ ਸਿੱਖ ਪੰਥ, ਪੰਥਕ ਜਮਾਤ ਸ਼੍ਰੋਮਣੀ ਅਕਾਲੀ ਦਲ, ਇਹਨੇ ਹਮੇਸ਼ਾ ਬੰਦੀ ਸਿੰਘਾਂ ਦੇ ਹਾਅ ਦੇ ਵਿੱਚ ਨਾਰਾ ਮਾਰਿਆ ਹੈ ਤੇ ਹਮੇਸ਼ਾ ਇਹਨਾਂ ਦੀ ਸੋਚ ਰਹੀ ਆ ਕਿ ਚਾਹੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਹੋਵੇ, ਚਾਹੇ ਐਸਵਾਈਐਲ ਨੂੰ ਨਹਿਰ ਪਾਣੀਆਂ ਨੂੰ ਲੈ ਕੇ ਹੋਵੇ, ਚਾਹੇ ਮਜ਼ਦੂਰਾਂ ਨੂੰ ਲੈ ਕੇ ਹੋਵੇ, ਚਾਹੇ ਕਿਸਾਨਾਂ ਨੂੰ ਲੈ ਕੇ ਹੋਵੇ, ਚਾਹੇ ਵਪਾਰੀਆਂ ਨੂੰ ਲੈ ਕੇ ਹੋਵੇ, ਆਪਦੀ ਆਵਾਜ਼ ਆ ਜਿਹੜੀ ਕੇਂਦਰ ਸਰਕਾਰ ਕੋਲੇ ਉਠਾਉਂਦੀ ਰਹੀ ਹੈ ਜੀ। ਜੇ ਮੈਂ ਤੁਹਾਨੂੰ ਗੱਲ ਕਰਾਂ, ਜਿਹੜੀ ਤੁਸੀਂ ਗੱਲ ਕਰਦੇ ਹੋ ਸਾਡੇ ਨਾਲ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਉੱਤੇ ਜਿਹੜੇ ਸਵਾਲ ਕਿਉਂ ਉੱਠ ਰਹੇ ਆ, ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜੀ ਕਿ 2022 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ। ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਹੋਈਆਂ, ਉਹਦੇ ਵਿੱਚ ਇੱਕ ਵੇਵ ਆਈ ਆਮ ਆਦਮੀ ਪਾਰਟੀ ਦੀ ਫੇਵਰ ਦੇ ਵਿੱਚ। 92 ਸੀਟਾਂ ਪੰਜਾਬ ਦੇ ਲੋਕਾਂ ਨੇ ਅੱਖਾਂ ਮੀਚ ਕੇ ਮੋਹਰਾਂ ਲਾ ਕੇ 92 ਸੀਟਾਂ ਦੇ ਕੇ ਚੀਫ ਮਿਨਿਸਟਰ ਭਗਵੰਤ ਮਾਨ ਪੰਜਾਬ ਦੇ ਜਿਹੜੇ ਚੀਫ ਮਿਨਿਸਟਰ ਪੰਜਾਬ ਬਣਾਏ। ਅੱਛਾ, ਇਸ ਤੋਂ 2 ਸਾਲ ਬਾਅਦ 2024 ਦੇ ਵਿੱਚ ਲੋਕ ਸਭਾ ਚੋਣਾਂ ਆ ਗਈਆਂ। ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਿੰਨੀਆਂ ਸੀਟਾਂ ਮਿਲੀਆਂ ਜੀ? ਤਿੰਨ। ਤਿੰਨ ਸੀਟਾਂ ਮਿਲਣ ਦੇ ਬਾਵਜੂਦ ਆਮ ਆਦਮੀ ਪਾਰਟੀ ਵਾਲਿਆਂ ਨੇ ਭਗਵੰਤ ਮਾਨ ਤੋਂ ਅਸਤੀਫਾ ਮੰਗਿਆ ਜਾਂ ਕੇਜਰੀਵਾਲ ਤੋਂ ਅਸਤੀਫਾ ਮੰਗਿਆ? ਨਹੀਂ ਨਾ ਮੰਗਿਆ ਜੀ। ਜੇ ਮੈਂ ਗੱਲ ਕਰਾਂ ਬੀਜੇਪੀ ਦੀ, ਬੀਜੇਪੀ ਨੂੰ 350, 400 ਸੀਟ ਜਿਹੜੀ ਆ ਲੋਕ ਸਭਾ ਦੇ ਵਿੱਚੋਂ ਉਹਨਾਂ ਨੂੰ ਆਉਂਦੀ ਰਹੀ ਹੈ ਜੀ। ਆਈਆਂ ਕਿੰਨੀਆਂ? 240। ਕੀ ਕਿਸੇ ਨੇ ਨਰਿੰਦਰ ਮੋਦੀ ਤੋਂ ਅਸਤੀਫਾ ਮੰਗਿਆ? ਨਹੀਂ ਮੰਗਿਆ। ਬਸ ਸਿਰਫ ਇਹ ਸੋਚ ਲਓ, ਸਾਡਾ ਇੰਟਰਨਲ ਮਸਲਾ ਏ। ਬੀਜੇਪੀ ਨੇ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨੂੰ ਫਾੜਨ ਦੀ ਕੋਸ਼ਿਸ਼ ਕੀਤੀ ਆ, ਉਹ ਕਰਦੀ ਰਹੀ ਆ ਤੇ ਉਹਨਾਂ ਨੇ ਬਾਗੀ ਧੜਾ ਖੜਾ ਕਰ ਲਿਆ।
ਜਿਵੇਂ ਹੁਣ ਕਹਿ ਰਹੇ ਸੁਖਬੀਰ ਸਿੰਘ ਬਾਦਲ ਜਿਹੜੇ ਉਹ ਬੀਜੇਪੀ ਨੂੰ ਸਮਰਥਨ ਕਰਨਗੇ, ਕਿ ਉਹ ਗੱਠਜੋੜ ਹੋਊਗਾ ਜੀ?
ਨਾ ਨਾ ਜੀ, ਦੇਖੋ, ਸਾਡਾ ਠੋਕ ਕੇ ਜਵਾਬ ਆ ਜੀ, ਠੋਕ ਕੇ। ਜਦੋਂ ਕੇਂਦਰੀ ਮੰਤਰੀ ਬੀਬਾ ਹਰਸਿਮਰਤ ਕੌਰ ਬਾਦਲ ਰਹੇ, ਉਹਨਾਂ ਨੇ ਜਦੋਂ ਕਿਸਾਨਾਂ ਦੀ ਪੰਜਾਬ ਦੀ ਆਵਾਜ਼ ਉੱਠੀ ਕਿ ਸਾਡੇ ਕਿਸਾਨਾਂ ਨਾਲ ਤਸ਼ੱਦਦ ਢਾ ਰਹੀ ਹੈ ਕੇਂਦਰ ਸਰਕਾਰ, ਹਰਿਆਣਾ ਦੇ ਵਿੱਚ ਖੱਟੜ ਸਰਕਾਰ ਸੀ, ਬੀਜੇਪੀ ਦੀ ਸਰਕਾਰ ਸੀ, ਉਹਨਾਂ ਨੇ ਸਾਡੇ ਕਿਸਾਨਾਂ ਨਾਲ ਜਿਹੜਾ ਤਸ਼ੱਦਦ ਢਾਇਆ। ਚਾਹੇ ਉਹਨਾਂ ਨੇ ਕਿਸਾਨ, ਹੁਣ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਤੁਹਾਡੇ ਪੰਜਾਬ ਦੇ ਵਿੱਚ ਆਣ ਕੇ ਉਹ ਗੋਲੀਆਂ ਮਾਰ ਕੇ ਸ਼ਬਦੀਪ ਹੋਣੀਂ ਸ਼ਹੀਦ ਕਰਾ ਕੇ ਗਏ ਆ। ਤੇ ਅੱਜ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਹ ਪਹਿਲਾਂ ਹੀ ਬਚਨ ਕੀਤਾ ਹੋਇਆ ਸੀਗਾ ਕਿ ਅਸੀਂ ਬੀਜੇਪੀ ਨਾਲ ਨਾਤਾ ਨਹੀਂ ਜੋੜ ਸਕਦੇਗੇ। ਉਹਨਾਂ ਨੇ ਪੰਜਾਬ ਦੇ ਵਿੱਚੋਂ ਬੀਜੇਪੀ ਨਾਲ ਨਾਤਾ ਖਤਮ ਕੀਤਾ।
ਉਹ ਇਸੇ ਕਰਕੇ ਖਤਮ ਕੀਤਾ ਕਿ ਮੈਂ ਸਭ ਤੋਂ ਪਹਿਲਾਂ ਪੰਜਾਬ ਹਿਤੈਸ਼ੀ ਹਾਂ, ਸਭ ਤੋਂ ਪਹਿਲਾਂ ਮੇਰੇ ਲਈ ਪੰਜਾਬ ਦਾ ਹਰ ਪੁੱਤਰ, ਹਰ ਧੀ, ਹਰ ਮਾਂ, ਹਰ ਬਜ਼ੁਰਗ ਪਿਆਰਾ ਏ। ਸਭ ਤੋਂ ਪਹਿਲਾਂ ਮੈਨੂੰ ਬੰਦੀ ਸਿੰਘ ਪਿਆਰੇ ਆ। ਬਾਦਲ ਸਾਹਿਬ ਦੇ ਹਮੇਸ਼ਾ ਬਚਨ ਰਹੇ ਆ। ਉਹਨਾਂ ਨੇ ਕਿਹਾ ਕਿ ਸਾਨੂੰ SYL ਨਹਿਰ ਦਾ ਚਾਹੇ ਪਾਣੀਆਂ ਦਾ ਮੁੱਦਾ ਹੋਵੇ, ਸਭ ਤੋਂ ਪਹਿਲਾਂ ਮੈਨੂੰ ਆਪਦੀ ਖੇਤਰੀ ਪਾਰਟੀ ਦੇ ਆਪਦੇ ਕਿਸਾਨ, ਮਜ਼ਦੂਰ, ਵਪਾਰੀ, ਬੰਦੀ ਸਿੰਘ ਪਿਆਰੇ ਆ। ਬੀਜੇਪੀ ਨਾਲ ਤਾਂ ਨਾਤਾ ਨਹੀਂ। ਬੀਜੇਪੀ ਕਾਲੇ ਕਾਨੂੰਨ ਵਾਪਸ ਲਵੇ, ਬੰਦੀ ਸਿੰਘ ਰਿਹਾ ਕਰੇ, ਸਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਕਰੇ, ਇਸ ਤੋਂ ਬਾਅਦ ਸੋਚ ਲਾਂਗੇ।
ਕੀ ਉਸ ਤੋਂ ਬਾਅਦ ਗੱਠਜੋੜ ਹੋ ਜਾਊਗਾ ਜੇ ਮੰਨ ਲਓ ਸਰਕਾਰ, ਸੈਂਟਰ ਸਰਕਾਰ ਇਹ ਤੁਹਾਡੀਆਂ ਮੰਗਾਂ ਮੰਨਦੀ ਆ, ਬੰਦੀ ਸਿੰਘ ਰਿਹਾ ਵੀ ਕਰਦੀ ਆ, ਕਾਲੇ ਕਾਨੂੰਨ ਵਾਪਸ ਲੈਂਦੀ ਆ, ਕੀ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ
ਦੇਖੋ। ਮੰਨ ਲਓ ਸਾਰਾ ਕੁਝ ਮੰਨ ਲੈਂਦੀ ਬੀਜੇਪੀ ਸਰਕਾਰ, ਮੰਨ ਲਓ ਤੁਹਾਡੇ ਪੱਤਰਕਾਰ ਸਾਹਿਬ, ਤੁਹਾਡੇ ਕਹਿਣ ਦੇ ਮੁਤਾਬਕ ਸਾਰਾ ਕੁਝ ਮੰਨ ਲੈਂਦੀ ਆ, ਇਸ ਤੋਂ ਬਾਅਦ ਪਾਰਟੀ ਦੀ ਕੋਰ ਕਮੇਟੀ, ਠੀਕ ਹੈ, ਬੈਠੂਗੀ, ਫੈਸਲਾ ਕਰੂਗੀ, ਕਿਉਂਕਿ ਪ੍ਰਧਾਨ ਸਾਹਿਬ ਸਾਡੇ ਏਡੇ ਵੱਡੇ ਦਿਲ ਵਾਲੇ ਆ, ਉਹ ਕਦੇ ਇਕੱਲੇ ਆਪ ਫੈਸਲਾ ਨਹੀਂ ਲੈਂਦੇ। ਉਹ ਆਪਣੇ ਪਾਰਟੀ ਦੇ ਸਾਰੇ ਵਰਕਰ ਸਾਹਿਬਾਨਾਂ ਨੂੰ, ਕੋਰ ਕਮੇਟੀ, ਜਥੇਦਾਰ, ਸ਼੍ਰੋਮਣੀ ਪ੍ਰਬੰਧਕ ਕਮੇਟੀ, ਜਥੇਦਾਰ ਸਾਹਿਬ, ਸਾਰਿਆਂ ਨੂੰ ਵਿੱਚ ਲੈ ਕੇ ਵਿਚਾਰ ਚਰਚਾ ਕਰਕੇ ਆਪਦੇ ਪੰਜਾਬ ਦੇ ਲੋਕਾਂ ਦੀ ਆਵਾਜ਼ ਬਣ ਕੇ ਫਿਰ ਫੈਸਲਾ ਲੈਂਦੇ, ਐਡੀ ਛੇਤੀ ਫੈਸਲਾ ਨਹੀਂ ਲੈਂਦੇ। ਤੇ ਪਰ ਤੁਹਾਡੇ ਮੈਂ ਇਸ ਮਾਧਿਅਮ ਰਾਹੀਂ ਕਹਿ ਰਿਹਾ ਹਾਂ, ਬੀਜੇਪੀ ਨੂੰ ਕਹੋ ਮੰਗਾਂ ਮੰਨੇ ਸਾਰੇ, ਸਾਡੇ ਬੰਦੀ ਸਿੰਘ ਰਿਹਾ ਕਰੋ। ਕਿਉਂ ਨਹੀਂ ਕਰਾਉਂਦੇਗੇ? ਸਾਡੇ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤ ਸਿੰਘ ਖਾਲਸਾ ਜੀ ਇੱਥੋਂ ਜਿੱਤੇ ਖਡੂਰ ਸਾਹਿਬ ਤੋਂ, ਸਹੁੰ ਕਾਹਤੋਂ ਨਹੀਂ ਚੁਕਾਉਂਦੇ ਉਹਨੂੰ? ਠੀਕ ਹੈ, ਸਾਡੇ ਲੋਕਾਂ ਦਾ ਫਤਵਾ ਨਾ ਜੀ। ਮੇਰੇ ਦੇਸ਼ ਦੇ ਵਿੱਚ ਲੋਕਤੰਤਰ ਹੈ ਜਿਹੜਾ ਸਭ ਤੋਂ ਵੱਡਾ ਮੰਨਿਆ ਜਾਂਦਾ ਹੈ, ਤੇ ਜੇ ਲੋਕਾਂ ਨੇ ਮੰਨ ਲਓ ਵੋਟ ਆ ਜਿਹੜੀ ਪਾ ਕੇ ਉਹਨਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਸਾਹਿਬ ਨੂੰ ਜਿਤਾਇਆ ਹੈ, ਤਾਂ ਫਿਰ ਸਹੁੰ ਚੁਕਾਉਣ ਉਹਨਾਂ ਨੂੰ, ਉਹਨਾਂ ਨੂੰ ਰਿਹਾ ਕਰਨ। ਉਹਨਾਂ ਤੇ NSA ਜਿਹੜੀ ਹੋਰ ਵਧਾਈ ਗਈ।
ਇਹ ਰਿਹਾ ਜਿਹੜੇ ਕਰ ਕਿਉਂ ਨਹੀਂ ਰਹੇ? ਇਹਨਾਂ ਨੇ ਕਿਹੜਾ ਜਾਂ ਕੋਈ ਵੱਡੇ ਮੰਨ ਲਓ ਕਤਲ ਕੀਤੇ ਆ ਜਾਂ ਹੋਰ ਕੁਝ ਵੀ ਆ ਗਏ, ਇਹ ਸਿਰਫ ਕਿਉਂ ਇਹ ਸਰਕਾਰ ਇਦਾਂ ਕਰ ਰਹੀ ਆ?
ਪੱਤਰਕਾਰ ਸਾਹਿਬ, ਇਹ ਸਭ ਚਾਲਾਂ ਹੈ। ਕੋਈ ਨਹੀਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਪੰਜਾਬ ਨੂੰ ਕੋਈ ਜਿਹੜਾ ਸਿੱਖ ਧਰਮ ਪ੍ਰਤੀ, ਆਪਣੇ ਪੰਜਾਬ ਪ੍ਰਤੀ, ਆਪਣੀ ਧਰਤੀ ਨੂੰ ਪਿਆਰ ਕਰਨ ਵਾਲਾ ਜੋ ਵੀ ਆਵਾਜ਼ ਬਣ ਕੇ ਉਠਾਉਂਦਾ ਏ, ਕੇਂਦਰ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਉਹ ਬਾਹਰ ਆ।